ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਲੜੀਵਾਰ ਇਤਿਹਾਸਕ ਲੜੀ ਵਿੱਚ ਅੱਜ ਅਸੀਂ ਸਰਵਣ ਕਰਾਂਗੇ ਕਿ ਜਦੋਂ ਗੁਰੂ ਅਮਰਦਾਸ ਜੀ ਨੇ ਬੀਬੀ ਅਮਰੋ ਜੀ ਕੋਲੋਂ ਗੁਰਬਾਣੀ ਦਾ ਸ਼ਬਦ ਸੁਣਿਆ ਤਾਂ ਫਿਰ ਉਹ ਬੀਬੀ ਅਮਰੋ ਜੀ ਨੂੰ ਨਾਲ ਲੈ ਕਰਕੇ ਜਦੋਂ ਗੁਰੂ ਅੰਗਦ ਦੇਵ ਜੀ ਪਾਸ ਖਡੂਰ ਸਾਹਿਬ ਪਹੁੰਚੇ ਤੇ ਉੱਥੇ ਗੁਰੂ ਸਾਹਿਬ ਜੀ ਨੇ, ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬਾਬਾ ਅਮਰਦਾਸ ਜੀ ਨੂੰ ਕੀ ਗੁਰਮਤਿ ਉਪਦੇਸ਼ ਦਿੱਤੇ। ਆਤਮਿਕ ਵਿਚਾਰ ਦੀ ਇਤਨੀ ਉੱਚੀ ਪੱਧਰ ਦੀ ਬਾਣੀ ਨੂੰ ਮਿੱਠੀ ਜਿਹੀ ਆਵਾਜ਼ ਵਿੱਚ ਬੀਬੀ ਅਮਰੋ ਜੀ ਪਾਸੋਂ ਕੀ ਸੁਣਿਆ, ਉਹ ਸਦਾ ਲਈ ਗੁਰੂ ਦੇ ਹੀ ਹੋ ਗਏ। ਬੀਬੀ ਅਮਰੋ ਜੀ ਨੂੰ ਨਾਲ ਲੈ ਕੇ ਗੁਰੂ ਅੰਗਦ ਦੇਵ ਜੀ ਦਰਸ਼ਨ ਕਰਨ ਲਈ ਉਸੇ ਦਿਨ ਹੀ ਖਡੂਰ ਸਾਹਿਬ ਆ ਗਏ। ਸਤਿਗੁਰੂ ਅੰਗਦ ਦੇਵ ਜੀ ਨੇ ਕੁੜਮ ਦੇ ਰਿਸ਼ਤੇ ਅਨੁਸਾਰ ਬਾਬਾ ਅਮਰਦਾਸ ਜੀ ਦਾ ਸਤਿਕਾਰ ਕਰਨਾ ਚਾਹਿਆ, ਪਰ ਆਪ ਨੇ ਗੁਰੂ ਅੰਗਦ ਦੇਵ ਜੀ ਨੂੰ ਮਿਲਦੇ ਸਾਰ ਹੀ ਆਪਣਾ ਮੰਤਵ ਸਪਸ਼ਟ ਕਰ ਦਿੱਤਾ। ਆਪ ਨੇ ਸਾਫ਼ ਦੱਸ ਦਿੱਤਾ ਕਿ ਮੈਂ ਬਤੌਰ ਕੁੜਮ ਨਹੀਂ, ਬਤੌਰ ਇੱਕ ਜਗਿਆਸੂ ਦੇ ਆਪ ਪਾਸ ਹਾਜ਼ਰ ਹੋਇਆ ਹਾਂ ਅਤੇ ਆਪ ਦਾ ਸਿੱਖ ਬਣਨਾ ਚਾਹੁੰਦਾ ਹਾਂ। ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਪੁੱਜਣ ਸਮੇਂ ਆਪ ਦੀ ਉਮਰ 62 ਸਾਲਾਂ ਦੀ ਸੀ। ਇਹ ਜ਼ਿਕਰ ਸੰਨ 1541 ਦਾ ਹੈ। ਗੁਰੂ ਅੰਗਦ ਦੇਵ ਜੀ ਨੇ ਪਰਮੇਸ਼ਰ ਪ੍ਰਾਪਤੀ ਲਈ ਅਤੇ ਆਦਰਸ਼ਕ ਜੀਵਨ ਜਿਉਣ ਲਈ ਬਾਬਾ ਅਮਰਦਾਸ ਜੀ ਨੂੰ ਬਾਣੀ ਦੇ ਲੜ ਲਾਇਆ। ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਸੰਗ੍ਰਹਿ ਤਾਂ ਗੁਰੂ ਅੰਗਦ ਸਾਹਿਬ ਪਾਸ ਮੌਜੂਦ ਹੀ ਸੀ। ਆਪਣੀ ਬਾਣੀ ਵੀ ਗੁਰੂ ਅੰਗਦ ਦੇਵ ਜੀ ਨੇ ਉਸ ਸੰਗ੍ਰਹਿ ਵਿੱਚ ਸ਼ਾਮਲ ਕਰ ਲਈ ਸੀ। ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਨੂੰ ਸਿੱਖੀ ਧਾਰਨ ਕਰਵਾਉਣ ਸਮੇਂ ਇਹੋ ਉਪਦੇਸ਼ ਦਿੱਤਾ ਕਿ ਸਿੱਖ ਬਣਨ ਲਈ ਬਾਣੀ ਪੜ੍ਹਨੀ, ਬਾਣੀ ਨੂੰ ਵਿਚਾਰਨਾ ਅਤੇ ਸ਼ਰਧਾ ਭਾਵਨਾ ਸਹਿਤ ਬਾਣੀ ਦੇ ਮਹਾਨ ਉਪਦੇਸ਼ਾਂ ਨੂੰ ਆਪਣੇ ਅਮਲੀ ਜੀਵਨ ਵਿੱਚ ਉਤਾਰਨਾ ਜ਼ਰੂਰੀ ਹੈ। ਗੁਰੂ ਅਮਰਦਾਸ ਜੀ ਨੂੰ ਸਪਸ਼ਟ ਦੱਸਿਆ ਗਿਆ ਕਿ ਸਿੱਖੀ ਕੇਵਲ ਥਿਊਰੀ ਅਥਵਾ ਸਿਧਾਂਤਾਂ ਦਾ ਪਲੰਦਾ ਨਹੀਂ, ਅਮਲੀ ਤੌਰ 'ਤੇ ਆਦਰਸ਼ਕ ਜੀਵਨ ਜਿਊਣ ਦੀ ਜਾਂਚ ਹੈ। ਸਿੱਖੀ ਧਾਰਨ ਕਰਨ ਲਈ ਪੁਰਾਣੇ ਅਨਮਤੀ ਅਰ ਮਨਮਤੀ ਸਭ ਸੰਸਕਾਰਾਂ, ਕਰਮਕਾਂਡਾਂ, ਵਿਚਾਰਾਂ, ਖਿਆਲਾਤਾਂ ਨੂੰ ਤਿਆਗ ਕੇ ਕੇਵਲ ਮਾਤਰ ਗੁਰੂ ਦੇ ਦਰਸਾਏ ਜੀਵਨ ਮਾਰਗ ਅਥਵਾ ਗੁਰਮਤਿ ਨੂੰ ਆਧਾਰ ਬਣਾਉਣਾ ਲਾਜ਼ਮੀ ਹੈ। ਆਤਮਿਕ ਤਰੱਕੀ ਨਿਤ ਸਤਸੰਗ ਵਿੱਚ ਸ਼ਾਮਲ ਹੋਏ ਬਿਨਾਂ ਨਹੀਂ ਹੋ ਸਕਦੀ। ਪਰਮੇਸ਼ਰ ਇੱਕ ਹੈ ਅਤੇ ਉਸ ਨੂੰ ਪ੍ਰਾਪਤ ਕਰਨ ਲਈ ਗੁਰੂ ਦੁਆਰਾ ਦਰਸਾਇਆ ਜੀਵਨ ਮਾਰਗ ਅਪਣਾਉਣਾ ਅਤੇ ਗੁਰੂ ਦੁਆਰਾ ਦਰਸਾਏ ਵਿਵਰਜਿਤ ਕਰਮਾਂ ਤੋਂ ਬਚਣਾ ਜ਼ਰੂਰੀ ਹੈ। ਵਾਹਿਦ ਪਰਮੇਸ਼ਰ ਦੀ ਨੇੜਤਾ ਹਾਸਲ ਕਰਨ ਲਈ ਭਾਂਤ ਸੁਭਾਂਤੇ ਦੇਵੀ ਦੇਵਤਿਆਂ ਨੂੰ ਮਨੋਂ ਪੂਰੀ ਤਰ੍ਹਾਂ ਕੱਢ ਕੇ ਪਰਮੇਸ਼ਰ ਨਾਲ ਦਿਲੋਂ ਮਨੋਂ ਸੱਚਾ ਪਿਆਰ ਕਰਨਾ ਜ਼ਰੂਰੀ ਹੈ। ਤੀਰਥਾਂ ਦੇ ਰਟਨ, ਨਾਮ ਧਰੀਕ ਤਥਾ ਕਥਿਤ ਪਵਿੱਤਰ ਦਰਿਆਵਾਂ ਦੇ ਇਸ਼ਨਾਨ ਕਰਨੇ, ਸਰੀਰ ਨੂੰ ਬੇਲੋੜੇ ਦੁੱਖ ਦੇਣੇ, ਤੋਤਾ ਰਟਣੇ ਅਭਿਆਸ ਕਰਨੇ, ਬ੍ਰਾਹਮਣਾਂ ਨੂੰ ਪੁੰਨ ਦਾਨ ਦੇਣ ਆਦਿਕ ਦੇ ਕਰਮ ਕਾਂਡ ਰੱਬੀ ਕਰਮ ਨਹੀਂ ਕਹੇ ਜਾ ਸਕਦੇ।
ਤੇ ਇਹਨਾਂ ਸਭਨਾਂ ਦਾ ਪੂਰੀ ਤਰ੍ਹਾਂ ਤਿਆਗ ਕਰ ਦੇਣਾ ਹੈ। ਜਾਤ ਪਾਤ ਦੇ ਵਿਤਕਰੇ ਦਾ ਜੂਲਾ ਪੂਰੀ ਤਰ੍ਹਾਂ ਆਪਣੀ ਗਰਦਨ ਤੋਂ ਲਾਹ ਕੇ ਮਨੂ ਸਿਮਰਤੀ ਦੇ ਸ਼ਰਧਾਲੂ ਬ੍ਰਾਹਮਣਾਂ ਨੂੰ ਵਾਪਸ ਦੇ ਦੇਣਾ ਜ਼ਰੂਰੀ ਹੈ। ਸੰਸਾਰ ਦੇ ਹਰ ਮਨੁੱਖ ਨੂੰ ਇੱਕੋ ਇੱਕ ਪਰਮੇਸ਼ਰ ਦਾ ਬੱਚਾ ਮੰਨ ਕੇ ਹਰ ਮਨੁੱਖ ਨੂੰ ਜਾਤ ਪਾਤ, ਦੇਸ਼, ਲਿੰਗ, ਨਸਲ ਦੇ ਵਿਤਕਰਿਆਂ ਤੋਂ ਉੱਤੇ ਉੱਠ ਕੇ ਬਰਾਬਰ ਦਾ ਭਰਾ ਭਰਾ ਸਮਝਣਾ ਜ਼ਰੂਰੀ ਹੈ। ਆਪਣੇ ਮਨ ਤੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਬਖੀਲੀ, ਈਰਖਾ, ਤ੍ਰਿਸ਼ਨਾ ਆਦਿਕ ਦੀ ਮੈਲ ਲਾਹੁਣ ਲਈ ਨਿਰਾ ਸਤਸੰਗ ਵਿੱਚ ਸ਼ਾਮਲ ਹੀ ਨਹੀਂ ਹੋਣਾ, ਬਲਕਿ ਸ਼ਰਧਾ ਸਹਿਤ ਸਤਸੰਗੀਆਂ ਦੀ ਸੇਵਾ ਵੀ ਕਰਨੀ ਹੈ। ਜਾਤ ਪਾਤ, ਹੋਛੀ ਵਡਿਆਈ ਤੇ ਲੋਕ ਲਾਜ ਦੇ ਡਰ ਆਦਿਕ ਤਿਆਗ ਕੇ ਸ਼ਰਧਾ ਔਰ ਉਤਸ਼ਾਹ ਨਾਲ ਸੰਗਤ ਦੀ ਸੇਵਾ ਕਰਨਾ ਨਿਰਅਹੰਕਾਰ ਬਣਨ ਵਿੱਚ ਸਹਾਈ ਹੁੰਦਾ ਹੈ। guru angad dev ji ਨੇ ਇਹ ਗੱਲ ਵੀ ਸਪਸ਼ਟ ਕਰ ਦਿੱਤੀ ਕਿ ਗੁਰਮਤਿ ਧਾਰਨ ਲਈ ਉਮਰ ਨੂੰ ਵੀ ਰਾਹ ਵਿੱਚ ਰੁਕਾਵਟ ਨਹੀਂ ਬਣਨ ਦੇਣਾ ਚਾਹੀਦਾ। ਸਿੱਖੀ ਦੀ ਕਮਾਈ ਲਈ ਹਰ ਉਮਰ ਠੀਕ ਅਰ ਯੋਗ ਹੈ, ਕੇਵਲ ਮਨ ਬਣਾਉਣ ਦੀ ਲੋੜ ਹੈ। ਯਾਦ ਰਹੇ ਕਿ ਇਹ ਸਿੱਖੀ ਉਪਦੇਸ਼ ਪ੍ਰਾਪਤ ਕਰਨ ਸਮੇਂ ਬਾਬਾ ਅਮਰਦਾਸ ਜੀ ਦੀ ਉਮਰ 62 ਸਾਲਾਂ ਦੀ ਸੀ।